Lokchetnatv ਤੇ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਅਹ ਸਾਥੀਓ, ਬੜਾ ਅਹਿਮ ਮੁੱਦਾ ਹੈ। ਅਹ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਦਿੱਲੀ ਤਖਤ ਜਿਹੜਾ ਪੰਜਾਬ ਦੇ ਨਾਲ ਹਮੇਸ਼ਾ ਅਹ ਜਿਹੜਾ ਅਣਦੇਖੀ ਕਰਦਾ ਆ ਰਿਹਾ, ਅਨਿਆਏ ਕਰਦਾ ਆ ਰਿਹਾ, ਬੇਰੁਖੀ ਵਾਲਾ ਰਵੱਈਆ ਅਪਣਾ ਕੇ, ਚਾਹੇ ਉਹ ਕਿਸਾਨੀ ਮੁੱਦਿਆਂ ਦੀ ਗੱਲ ਹੋਵੇ, ਚਾਹੇ ਤਿੰਨ ਖੇਤੀ ਕਾਲੇ ਕਾਨੂੰਨਾਂ ਦੀ ਗੱਲ ਹੋਵੇ, ਚਾਹੇ ਕੋਈ ਵੀ ਮਸਲੇ ਹੋਣ, ਜਿੰਨੇ ਵੀ ਮਸਲੇ ਪੰਜਾਬ ਦੇ ਨਾਲ ਸੰਬੰਧਿਤ ਹੈ, ਹਮੇਸ਼ਾ ਕੇਂਦਰ ਨੇ ਪੰਜਾਬ ਦੇ ਨਾਲ ਵਿਤਕਰਾ ਕੀਤਾ। ਇੱਕ ਜਿਹੜੀ ਨਵੀਂ ਖਬਰ ਆ ਰਹੀ ਹੈ ਕਿ ਇੱਕ ਨਵੰਬਰ ਨੂੰ ਲੋਕ ਸਭਾ ਦਾ ਸਰਦ ਰੁੱਤ ਇਜਲਾਸ ਸ਼ੁਰੂ ਹੋਣ ਜਾ ਰਿਹਾ ਹੈ ਔਰ ਉਸ ਦੇ ਵਿੱਚ ਦਸ ਬਿੱਲ ਜਿਹੜੇ ਹੈਗੇ, ਸੋਧ ਬਿੱਲ ਸਰਕਾਰ ਲੈ ਕੇ ਆਉਣ ਦੀ ਤਜਵੀਜ਼ ਸਰਕਾਰ ਨੇ ਬਣਾ ਲਈ ਹੈ ਔਰ ਪੱਕੀ ਹੋ ਗਈ ਹੈ। ਉਹਦੇ ਵਿੱਚ ਉਹਨਾਂ ਦਸ ਬਿੱਲਾਂ ਦੇ ਵਿੱਚ ਇੱਕ ਬਿੱਲ ਹੈ ਜਿਹੜੀ ਇੱਕ ਸੌ ਇਕੱਤੀਵੀਂ ਸੋਧ ਹੈ ਸੰਵਿਧਾਨ ਦੀ, ਉਹਦੇ ਵਿੱਚ ਦੋ ਸੌ ਚਾਲੀ ਧਾਰਾ ਤਹਿਤ ਪੰਜਾਬ ਦੇ ਜਿਹੜੀ ਰਾਜਧਾਨੀ ਹੈ ਚੰਡੀਗੜ੍ਹ, ਉਸ ਨੂੰ ਲਿਆਉਣ ਦੀ ਤਿਆਰੀ ਕੀਤੀ ਕਰ ਲਈ ਗਈ ਹੈ, ਕੀਤੀ ਨਹੀਂ ਬਲਕਿ ਕਰ ਲਈ ਗਈ ਹੈ ਬੀਜੇਪੀ ਸਰਕਾਰ ਵੱਲੋਂ। ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਸਰਕਾਰਾਂ ਜਿਹੜੀਆਂ ਦਿੱਲੀ ਦੇ ਤਖਤ ਦੇ ਉੱਤੇ ਬੈਠ ਕੇ ਪੰਜਾਬ ਦੇ ਨਾਲ ਘੋਰ ਅਨਿਆਂ ਕਿਉਂ ਕਰਦੀਆਂ ਨੇ? ਕਿਉਂ ਪੰਜਾਬੀਆਂ ਦੀ ਵਾਰ-ਵਾਰ ਅਣਖ ਨੂੰ ਵੰਗਾਰਿਆ ਜਾਂਦਾ ਹੈ? ਕਿਉਂ ਕਿਉਂ ਪੰਜਾਬੀਆਂ ਦੀ ਝੋਲੀ ਅਣਕਿਆਸੀਆਂ ਪੀੜਾਂ ਪਾ ਕੇ ਉਹਨਾਂ ਨੂੰ ਜਾਣ ਬੁੱਝ ਕੇ ਗੁਰਬਤ ਦੇ ਵੱਲ ਨੂੰ ਧੱਕਿਆ ਜਾਂਦਾ? ਇਹਦੇ ਪਿੱਛੇ ਕਾਰਨ ਕੀ ਹੈ? ਇਹ ਬਹੁਤ ਵੱਡਾ ਮਸਲਾ ਹੈ। ਹੁਣ ਜੇ ਆਪਾਂ ਇਸ ਤਾਜ਼ੇ ਮਸਲੇ ਦੀ ਗੱਲ ਕਰੀਏ, ਹੁਣ ਦੇਖੋ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਕਿ ਕੇਂਦਰ ਸਰਕਾਰ, ਚਾਹੇ ਉਹ ਈਵਨ ਕਿ ਚਾਹੇ ਬੀਜੇਪੀ ਦੀ ਹੈ, ਈਵਨ ਚਾਹੇ ਕੋਈ ਕਾਂਗਰਸ ਦੀ ਵੀ ਰਹੀ ਹੋਵੇ, ਉਹਨਾਂ ਨੇ ਵੀ ਪੰਜਾਬ ਦੇ ਨਾਲ ਕੋਈ ਕਸਰ ਬਾਕੀ ਨਹੀਂ ਛੱਡੀ। ਜੇ ਹੁਣ ਆਪਾਂ ਇਸ ਮੁੱਦੇ ਦੀ ਗੱਲ ਕਰੀਏ, ਇਹ ਇੱਕ ਧਾਰਾ ਐਸੀ ਹੈ, ਇਹ ਜਿਹੜਾ ਦੋ ਸੌ ਚਾਲੀ ਧਾਰਾ ਅਧੀਨ ਚੰਡੀਗੜ੍ਹ ਨੂੰ ਲੈ ਕੇ ਆਉਣ ਦਾ ਮਕਸਦ ਇਹ ਹੈ ਕਿ ਜਿਸ ਤਰ੍ਹਾਂ ਅੰਡੇਮਾਨ ਨਿਕੋਬਰ ਅਤੇ ਲਕਸ਼ਦੀਪ ਵਰਗੇ ਜਿਹੜੇ ਦੂਰ ਦੁਰਾਡੇ ਯੂਟੀ ਦੇ ਖੇਤਰ ਹੈ, ਯੂਨੀਅਨ ਟੈਰੀਟਰੀ ਹੈ, ਉਸ ਦੇ ਉਸ ਦੇ ਅਨੁਸਾਰ ਉਸੇ ਤਰਜ਼ ਦੇ ਉੱਤੇ ਚੰਡੀਗੜ੍ਹ ਵੀ ਬਣ ਜਾਏਗਾ ਔਰ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਹੱਕ ਜਿਹੜਾ ਹੈਗਾ ਉਹ ਸਦਾ ਦੇ ਲਈ ਸਦੀਵੀ ਖਤਮ ਹੋ ਜਾਏਗਾ। ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬ ਦੇ ਨਾਲੋਂ ਹਰਿਆਣਾ ਵੱਖ ਹੋਇਆ ਹੈ, ਤਾਂ ਉਸ ਵੇਲੇ ਕਾਂਗਰਸ ਦੀ ਹਕੂਮਤ ਸੀ। ਉਸ ਨੇ ਇਸ ਗੱਲ ਦਾ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਨਾਲ, ਕਿਉਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਉਸ ਵੇਲੇ ਜਿਹੜਾ ਪੰਜਾਬੀਆਂ ਦੇ ਹੱਕ ਦੇ ਵਿੱਚ, ਚਾਹੇ ਉਹ ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਚਾਹੇ ਉਹ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਹੋਵੇ, ਚਾਹੇ ਉਹ ਚੰਡੀਗੜ੍ਹ ਨੂੰ ਪੰਜਾਬ ਨੂੰ ਦੇਣ ਦੀ ਗੱਲ ਹੋਵੇ, ਜਦੋਂ ਸੰਘਰਸ਼ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਇਸ ਗੱਲ ਦਾ ਮਤਾ ਪਕਾਇਆ ਗਿਆ, ਇਸ ਗੱਲ ਦਾ ਇਕਰਾਰ ਕੀਤਾ ਗਿਆ ਤਤਕਾਲੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਵੱਲੋਂ ਕਿ ਜਿਹੜਾ ਚੰਡੀਗੜ੍ਹ ਹੈ ਜਿਹੜਾ ਪੰਜਾਬ ਦੇ ਸਪੁਰਦ ਕਰ ਦਿੱਤਾ ਜਾਊਗਾ ਔਰ ਜਿੰਨੇ ਵੀ ਪੰਜਾਬੀ ਬੋਲਦੇ ਇਲਾਕੇ ਹੈ ਉਹਨਾਂ ਨੂੰ ਵੀ ਪੰਜਾਬ ਨੂੰ ਦੇ ਦਿੱਤਾ ਜਾਣਾ ਤੇ ਕੁਝ ਹਿੰਦੀ ਬੋਲਦੇ ਇਲਾਕੇ ਜਿਹੜੇ ਉਹ ਟਰਾਂਸਫਰ ਕੀਤੇ ਜਾਣੇ ਆ ਹਰਿਆਣੇ ਨੂੰ। ਹੁਣ ਇੱਥੇ ਗੱਲ ਇਹ ਹੈ ਕਿ ਉਹ ਜਿਹੜੇ ਵਾਅਦੇ ਪੁਗਾਉਣ ਦੀ ਜਗ੍ਹਾ, ਫਿਰ ਇਸ ਦੇ ਵਿੱਚ ਮੈਂ ਤੁਹਾਨੂੰ ਹੋਰ ਦੱਸਦਾ ਜਾਵਾਂ ਕਿ ਅੱਗੇ ਇੱਕ ਜਿਹੜਾ ਚੌਵੀ ਜੁਲਾਈ ਉੱਨੀ ਸੌ ਪਚਾਸੀ ਨੂੰ ਇੱਕ ਰਾਜੀਵ ਗਾਂਧੀ ਲੌਂਗੋਵਾਲ ਸਮਝੌਤਾ ਹੁੰਦਾ ਹੈ। ਉਦੋਂ ਪ੍ਰਧਾਨ ਮੰਤਰੀ ਹੁੰਦੇ ਨੇ ਰਾਜੀਵ ਗਾਂਧੀ, ਉਹਨਾਂ ਦੀ ਹੱਤਿਆ ਤੋਂ ਮਗਰੋਂ ਸ਼੍ਰੀਮਤੀ ਇੰਦਰਾ ਗਾਂਧੀ ਦੀ, ਤੇ ਰਾਜੀਵ ਗਾਂਧੀ ਲੌਂਗੋਵਾਲ ਜਿਹੜਾ ਸਮਝੌਤਾ ਹੁੰਦਾ ਹੈ ਉਸ ਦੇ ਵਿੱਚ ਵੀ ਇਹ ਗੱਲ ਨੂੰ ਤਸਦੀਕ ਕੀਤਾ ਗਿਆ ਕਿ ਚੰਡੀਗੜ੍ਹ ਜਿਹੜੀ ਪੰਜਾਬ ਦੀ ਰਾਜਧਾਨੀ ਹੈ ਉਹਨੂੰ ਸਦਾ ਲਈ ਪੰਜਾਬ ਨੂੰ ਦੇ ਦਿੱਤਾ ਜਾਊਗਾ। ਔਰ ਇੱਥੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਜਾਣਕਾਰੀ ਦੇ ਦਿਆਂ ਕਿ ਇਹ ਜਿਹੜੀ ਟਾਈਮ ਬਾਉਂਡ ਵੀ ਕੀਤਾ ਗਿਆ, ਟਾਈਮ ਬਾਰ ਵੀ ਕੀਤਾ ਗਿਆ ਕਿ ਛੱਬੀ ਜਨਵਰੀ ਉੱਨੀ ਸੌ ਛਿਆਸੀ ਤੱਕ, ਛੱਬੀ ਜਨਵਰੀ ਉੱਨੀ ਸੌ ਛਿਆਸੀ ਤੋਂ ਪਹਿਲਾਂ ਪਹਿਲਾਂ ਚੰਡੀਗੜ੍ਹ ਜਿਹੜਾ ਪੰਜਾਬ ਨੂੰ ਦੇ ਦਿੱਤਾ ਜਾਊਗਾ। ਹੁਣ ਕਾਂਗਰਸ ਦੀ ਹਕੂਮਤ ਨੇ ਪੰਜਾਬ ਦੇ ਨਾਲ ਧੱਕਾ ਕੀਤਾ। ਹੁਣ ਉਸੇ ਤਰਜ਼ ਦੇ ਉੱਤੇ ਜਿਹੜੀ ਆ ਸੱਤਾ ਦੇ ਉੱਤੇ ਪਿਛਲੇ ਕਰੀਬ ਬਾਰਾਂ ਸਾਲ ਤੋਂ, ਗਿਆਰਾਂ ਸਾਲ ਤੋਂ ਭਾਰਤੀ ਜਨਤਾ ਪਾਰਟੀ ਦੀ ਹਕੂਮਤ ਹੈ ਔਰ ਇਹ ਵੀ ਜਿਹੜੀ ਲਗਾਤਾਰ ਹੈ ਇਹ ਪੰਜਾਬ ਦੇ ਨਾਲ ਵਿਤਕਰਾ ਕਰਦੀ ਆ ਰਹੀ ਹੈ। ਪਹਿਲਾਂ ਤਿੰਨ ਖੇਤੀ ਕਾਲੇ ਕਾਨੂੰਨ ਲੈ ਕੇ ਆਂਦੇ, ਉਹ ਕਿਸਾਨਾਂ ਨੇ, ਪੰਜਾਬੀਆਂ ਨੇ ਜ਼ੋਰ ਸ਼ੋਰ ਦੇ ਨਾਲ, ਮਜ਼ਦੂਰਾਂ ਨੇ ਸਾਥ ਦੇ ਕੇ, ਹਰ ਵਰਗ ਨੇ ਸਾਥ ਦਿੱਤਾ। ਉਹ ਦਿੱਲੀ ਦੀਆਂ ਬਰੂਹਾਂ ਦੇ ਉੱਤੇ, ਬਾਰਡਰਾਂ ਦੇ ਉੱਤੇ ਜਾ ਕੇ ਲੰਮਾ ਸੰਘਰਸ਼ ਕੀਤਾ, ਜਿਹਦੇ ਵਿੱਚ ਬਹੁਤ ਸਾਰੇ ਕਿਸਾਨਾਂ ਨੇ ਆਪਣੀ ਜਾਨ ਵੀ ਗਵਾਈ ਹੈ, ਉਹਦੀ ਸ਼ਹਾਦਤਾਂ ਵੀ ਜਿਹੜੀਆਂ ਹੋਈਆਂ ਨੇ। ਸੋ ਉਸ ਤੋਂ ਬਾਅਦ ਜਿਹੜੀ ਲਗਾਤਾਰ ਕੇਂਦਰ ਸਰਕਾਰ ਹੈ ਪੰਜਾਬ ਦੇ ਨਾਲ ਵਿਤਕਰਾ ਕਰਦੀ ਹੈ, ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ, ਹੁਣ ਦੇਖੋ ਬੀਬੀਐਮਬੀ ਦੀ ਸੁਰੱਖਿਆ ਜਿਹੜੀ ਪੰਜਾਬ ਪੁਲਿਸ ਦੇ ਕੋਲ ਸੀ ਉਹ ਵੀ ਖੋਹ ਕੇ ਸੀਆਈਐਸ ਦੇ ਹਵਾਲੇ ਕਰ ਦਿੱਤੀ ਗਈ। ਅੱਗੇ ਜੇ ਮੈਂ ਗੱਲ ਕਰਾਂ ਤਾਂ ਬੀਬੀਐਮਬੀ ਦੇ ਜਿਹੜੇ ਚੇਅਰਮੈਨ ਹੈ ਉਹ ਪੰਜਾਬ ਦਾ ਸੀ, ਉਹ ਵੀ ਹੁਣ ਕੇਂਦਰ ਸਰਕਾਰ ਨੇ ਆਪਣੇ ਅਨੁਸਾਰ ਕੇਂਦਰ ਵੱਲੋਂ ਨਿਯੁਕਤੀ ਕਰ ਲਈ ਤੇ ਅਧਿਕਾਰ ਸਾਰੇ ਕੇਂਦਰ ਦੇ ਕੋਲੇ ਆ। ਹੁਣ ਜਿਹੜੇ ਪਾਣੀਆਂ ਦੇ ਮਸਲੇ ਆ, ਪੰਜਾਬ ਲਗਾਤਾਰ ਇਸ ਗੱਲ ਦੀ ਮੰਗ ਕਰਦਾ ਆ ਰਿਹਾ ਕਿ ਪੰਜਾਬ ਦੇ ਕੋਲੇ ਵਾਧੂ ਕਿਸੇ ਵੀ ਸੂਬੇ ਨੂੰ ਦੇਣ ਦੇ ਲਈ ਪਾਣੀ ਨਹੀਂ ਹੈ ਤੇ ਜਿਹੜਾ ਪੰਜਾਬ ਦੇ ਪਾਣੀਆਂ ਦਾ ਮਸਲਾ ਹੈ ਇਹ ਰਿਪੇਰੀਅਨ ਸਿਧਾਂਤ ਦੇ ਅਨੁਸਾਰ ਪੰਜਾਬ ਦਾ ਹੱਕ ਪੰਜਾਬ ਨੂੰ ਮਿਲਣਾ ਚਾਹੀਦਾ ਹੈ, ਪਰ ਉਸ ਦੇ ਉੱਤੇ ਵੀ ਕੇਂਦਰ ਸਰਕਾਰ ਨੇ ਜਿਹੜੀ ਘੇਸਲ ਵੱਟ ਕੇ ਰੱਖੀ। ਔਰ ਹੁਣ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਪੰਜਾਬ ਔਰ ਹਰਿਆਣਾ ਦੋ ਸਟੇਟ ਨੇ, ਪੰਜਾਬ ਦੇ ਵਿੱਚੋਂ ਹਰਿਆਣਾ ਨਿਕਲਿਆ ਤੇ ਪੰਜਾਬ ਦੇ ਵਿੱਚੋਂ ਹੀ ਹਿਮਾਚਲ ਨਿਕਲਿਆ। ਸੋ ਉਦੋਂ ਫੈਸਲਾ ਹੋਇਆ ਸੀ ਕਿ ਜਿਹੜਾ ਇਰੀਗੇਸ਼ਨ ਦੇ ਵਿੱਚ ਔਰ ਬਿਜਲੀ ਜਿਹੜੇ ਵਿੰਗ ਹੈ ਉਹਨਾਂ ਦੇ ਵਿੱਚ ਇੱਕ ਇੱਕ ਮੈਂਬਰ ਇੱਕ ਪੰਜਾਬ ਦਾ ਹੈ ਤੇ ਇੱਕ ਹਰਿਆਣਾ ਦਾ ਹੈ। ਹੁਣ ਉਹ ਕੇਂਦਰ ਸਰਕਾਰ ਜਿਹੜੀ ਇਸ ਗੱਲ ਲਈ ਤਰਲੋ ਮੱਛੀ ਹੋ ਰਹੀ ਹੈ ਕਿ ਇਹਨਾਂ ਦੋ ਮੈਂਬਰਾਂ ਦੇ ਨਾਲ ਨਾਲ ਬੀਬੀਐਮਬੀ ਮੈਨੇਜਮੈਂਟ ਦੇ ਵਿੱਚ ਇੱਕ ਮੈਂਬਰ ਜਿਹੜਾ ਰਾਜਸਥਾਨ ਦਾ ਲਗਾਇਆ ਜਾਵੇ ਤੇ ਇੱਕ ਮੈਂਬਰ ਜਿਹੜਾ ਉਹ ਆਪਣੇ ਹਿਮਾਚਲ ਦਾ ਲਗਾਇਆ ਜਾਵੇ। ਹੁਣ ਇਹਦੇ ਨਾਲ ਵੀ ਕੀ ਹੋਏਗਾ? ਇਹਦੇ ਨਾਲ ਵੀ ਪੰਜਾਬ ਦੀ ਹੋਰ ਜਿਹੜੀ ਦਾਅਵੇਦਾਰੀ ਆ ਉਹ ਕਮਜ਼ੋਰ ਹੋ ਜਾਏਗੀ, ਈਵਨ ਕਿ ਖਤਮ ਹੋਣ ਦੇ ਕਿਨਾਰੇ ਹੋ ਜਾਏਗੀ। ਜਦੋਂ ਤਿੰਨ ਸਟੇਟ ਇੱਕ ਪਾਸੇ ਹੋ ਗਏ, ਫਿਰ ਇੱਕ ਸਟੇਟ ਕੀ ਕਰੇਗਾ? ਬਹੁਮਤ ਤਾਂ ਤਿੰਨ ਸੂਬਿਆਂ ਦੇ ਵੱਲ, ਤਿੰਨ ਸਟੇਟਾਂ ਵੱਲ ਜਾਏਗੀ। ਅਗਲੀ ਗੱਲ, ਹੁਣ ਜਿਹੜਾ ਬਾਰਡਰ ਦਾ ਪੰਜਾਬ ਬਾਰਡਰ ਏਰੀਆ ਹੈ, ਉਸ ਦੇ ਵਿੱਚ ਪੰਜਾਹ ਕਿਲੋਮੀਟਰ ਦਾ ਜਿਹੜਾ ਖੇਤਰ ਹੈ ਉਹ ਪੰਜਾਬ ਪੁਲਿਸ ਤੋਂ ਖੋਹ ਕੇ ਬੀਐਸਐਫ ਦੇ ਹਵਾਲੇ ਕਰ ਦਿੱਤਾ ਗਿਆ। ਇਹਦੇ ਨਾਲ ਵੀ ਪੰਜਾਬ ਦੇ ਉੱਤੇ ਕੇਂਦਰ ਸਰਕਾਰ ਦੀ ਦਖਲਅੰਦਾਜ਼ੀ ਜ਼ਿਆਦਾ ਹੋ ਗਈ। ਤੇ ਜਿਹੜੇ ਪੰਜਾਬੀ ਬੋਲਦੇ ਇਲਾਕੇ ਹੈ ਉਹ ਪੰਜਾਬ ਨੂੰ ਤਾਂ ਕੀ ਦੇਣੇ ਸੀ, ਔਰ ਜਿਹੜੇ ਈਵਨ ਕਿ ਪੰਜਾਬ ਦੇ ਹੱਕ ਹਕੂਕ ਵਾਲੀ ਜਿਹੜੀ ਉੱਨੀ ਸੌ ਸੰਤਾਲੀ ਤੋਂ ਵੀ ਪਹਿਲਾਂ ਦੀ ਇੱਕ ਵਿਦਿਅਕ ਸੰਸਥਾ ਸਿਰਮੌਰ, ਜਿਹੜੀ ਪੰਜਾਬ ਦੇ ਨਾਂ ਨਾਲ ਜੁੜੀ ਹੋਈ ਹੈ, ਪੰਜਾਬ ਦੇ ਭਵਿੱਖ ਨਾਲ ਜੁੜੀ ਹੈ ਜੁੜੀ ਹੋਈ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਉਹ ਉਹ ਸਾਡਾ ਇੱਕ ਸਿਰ ਦਾ ਤਾਜ ਹੈ, ਉਹ ਪੰਜਾਬੀਆਂ ਦੀ ਪਹਿਚਾਣ ਹੈ, ਸਾਡਾ ਗੌਰਵ ਹੈ, ਸਾਡਾ ਮਾਣ ਹੈ। ਉਹ ਵੀ ਕੇਂਦਰ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਉਸ ਨੂੰ ਵੀ ਜਿਹੜਾ ਖੋਹਣ ਦਾ ਯਤਨ ਕੀਤਾ। ਔਰ ਇੱਥੇ ਇਹ ਗੱਲ ਵੀ ਜ਼ਿਕਰਯੋਗ ਹੈ ਕਿ ਖੋਹਿਆ ਵੀ ਉਸ ਵੇਲੇ ਜਦੋਂ ਇੱਕ ਨਵੰਬਰ ਦੋ ਹਜ਼ਾਰ ਪੱਚੀ ਨੂੰ ਪੰਜਾਬੀ ਸੂਬਾ ਆਪਣੀ ਜਿਹੜੀ ਵੱਖਰੀ ਪੰਜਾਬੀ ਸੂਬਾ ਦਿਵਸ ਮਨਾ ਰਿਹਾ ਸੀ, ਉਸ ਦਿਨ ਇਹ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਕੇ ਪੰਜਾਬ ਦੇ ਪਿੱਠ ਦੇ ਵਿੱਚ ਇੱਕ ਵਾਰ ਫੇਰ ਕੇਂਦਰ ਸਰਕਾਰ ਨੇ ਛੁਰਾ ਮਾਰਿਆ। ਹੁਣ ਅੱਗੇ ਚੱਲੀਏ, ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਕੇਂਦਰ ਸਰਕਾਰ ਨੇ ਕੋਈ ਰਾਹਤ ਨਹੀਂ ਦਿੱਤੀ। ਉਹਦੇ ਵਿੱਚ ਪੰਜਾਬ ਦੇ ਨਾਲ ਸ਼ਰੇਆਮ ਵਿਤਕਰਾ ਹੋਇਆ। ਜਿੰਨੇ ਵੀ ਕੋਈ ਤਰਾਸਦੀ ਆਉਂਦੀ ਹੈ ਪੰਜਾਬ ਦੇ ਵਿੱਚ, ਕਦੇ ਵੀ ਕੋਈ ਜਿਹੜਾ ਵਿਸ਼ੇਸ਼ ਤਰ੍ਹਾਂ ਦਾ ਜਿਹੜਾ ਬਾਰਡਰ ਸੂਬਾ ਹੋਣ ਦੇ ਕਾਰਨ ਇੱਥੇ ਅੱਤਵਾਦ ਵੀ ਹੈ, ਇੱਥੇ ਨਸ਼ਾ ਵੀ ਹੈ, ਇੱਥੇ ਬਹੁਤ ਸਾਰੀਆਂ ਹੋਰ ਸਾਨੂੰ ਜਿਹੜੀਆਂ ਚੁਣੌਤੀਆਂ ਨੇ ਉਹਨਾਂ ਦਾ ਟੱਕਰਾ ਕਰਨ ਦੇ ਲਈ ਕਦੇ ਵੀ ਸਾਨੂੰ ਇਸ ਗੱਲ ਨਹੀਂ ਲਈ ਨਹੀਂ ਵਿਚਾਰਿਆ ਜਾਂਦਾ ਕਿ ਇਸ ਨੂੰ ਵਿਸ਼ੇਸ਼ ਕੋਈ ਆਰਥਿਕ ਪੈਕੇਜ ਦਿੱਤਾ ਜਾਵੇ। ਹੁਣ ਇੱਥੇ ਇਹ ਮੈਂ ਤੁਹਾਨੂੰ ਇਹ ਵੀ ਦੱਸਦਾ ਜਾਵਾਂ ਕਿ ਪੰਜਾਬ ਵਿੱਚ ਜਿਹੜੀਆਂ ਨੌਕਰੀਆਂ ਦੇ ਦੌਰਾਨ ਇਸ ਗੱਲ ਦੀ ਪੰਜਾਬ ਸਰਕਾਰ ਨੇ ਵੀ ਦਸਵੀਂ ਦੀ ਦਸਵੀਂ ਪਾਸ ਦਸਵੀਂ ਤੱਕ ਪੰਜਾਬੀ ਪਾਸ ਹੋਣ ਦੀ ਸ਼ਰਤ ਨੂੰ ਖਤਮ ਕਰਤਾ। ਇੱਥੇ ਬਹੁਤ ਖਾਸ ਧਿਆਨ ਦੇਣ ਵਾਲੀ ਗੱਲ ਹੈ ਕਿ ਜਿੱਥੇ ਦਿੱਲੀ ਦੇ ਤਖਤ ਤੇ ਬੈਠੀਆਂ ਜਿਹੜੀਆਂ ਸਰਕਾਰਾਂ ਪੰਜਾਬ ਦੇ ਨਾਲ ਲਗਾਤਾਰ ਜਿਹੜਾ ਵਿਤਕਰਾ ਕਰਦੀਆਂ, ਉਹ ਇਸ ਦੀ ਅਣਦੇਖੀ ਕਰਦੀਆਂ ਆ ਰਹੀਆਂ, ਔਰ ਪੰਜਾਬ ਦੇ ਵਿੱਚ ਮੌਜੂਦਾ ਜਿਹੜੀ ਹਾਕਮ ਧਿਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਆਪਣੇ ਆਪ ਨੂੰ ਬੜਾ ਦਾਅਵਾ ਕਰਦੀ ਹੈ, ਇਸ ਗੱਲ ਦਾ ਪ੍ਰਗਟਾਵਾ ਕਰਦੀ ਹੈ ਕਿ ਅਸੀਂ ਬੜੇ ਪੰਜਾਬ ਦੇ ਮੁੱਦਿਆਂ ਦੇ ਮੁੱਦਈ ਆ ਔਰ ਅਸੀਂ ਬੀਜੇਪੀ ਦੇ ਖਿਲਾਫ ਡਟ ਕੇ ਖੜਾਂਗੇ। ਔਰ ਉਹ ਵੀ ਤੁਹਾਨੂੰ ਮੈਂ ਦੱਸ ਰਿਹਾ, ਤੁਸੀਂ ਸਾਰੇ ਜਾਣਦੇ ਹੋ ਇਸ ਗੱਲ ਬਾਰੇ ਕਿ ਇਹ ਵੀ ਜਿਹੜਾ ਪੰਜਾਬ ਨੂੰ ਖੋਰਾ ਲਾਉਣ ਦੇ ਲਈ ਬੀਜੇਪੀ ਸਰਕਾਰ ਦੀ ਭਾਈਵਾਲ ਅਸਿੱਧੇ ਢੰਗ ਦੇ ਨਾਲ ਬਣਦੀ ਜਾ ਰਹੀ ਹੈ। ਹੁਣ ਪਾਣੀਆਂ ਦੇ ਮਸਲੇ ਸੀ, ਉਹਨਾਂ ਬਾਰੇ ਵੀ ਇਹਨਾਂ ਨੇ ਸਿਰਫ ਰੌਲਾ ਪਾਇਆ, ਉਹਦਾ ਜਿਹੜਾ ਪ੍ਰੈਕਟੀਕਲੀ ਕੁਝ ਨਹੀਂ ਹੋਇਆ। ਆ ਜਿਹੜੀ ਯੂਨੀਵਰਸਿਟੀ ਹੈ, ਉਹਦੀ ਗ੍ਰਾਂਟ ਦੇਣ ਦੀ ਗੱਲ ਹੁੰਦੀ, ਆਪ ਤਾਂ ਕੋਈ ਗ੍ਰਾਂਟ ਨਹੀਂ ਦਿੱਤੀ, ਨਾ ਇਹਨਾਂ ਨੇ ਕੋਈ ਪੰਜ- ਅ, ਯੂਨੀਵਰਸਿਟੀ ਖੋਹਣ ਵੇਲੇ ਕੋਈ ਸੰਘਰਸ਼ ਵਿੱਢਿਆ, ਕੋਈ ਐਜੀਟੇਸ਼ਨ ਕੀਤਾ, ਕੋਈ ਪ੍ਰੋਟੈਸਟ ਕੀਤਾ। ਬਸ ਇੱਕ ਫੋਕਾ ਬਿਆਨ ਦੇ ਦੇਣਾ ਅਖਬਾਰਾਂ ਦੇ ਵਿੱਚ, ਇਹ ਇਹਦੇ ਨਾਲ ਪੰਜਾਬੀਆਂ ਦੀ ਬਿਮਾਰੀ ਦਾ ਹੱਲ ਨਹੀਂ ਹੋਣਾ। ਔਰ ਇੱਥੇ ਤੁਹਾਨੂੰ ਮੈਂ ਦੱਸ ਦਿਆਂ ਕਿ ਪੰਜਾਬ ਦੇ ਵਿੱਚ ਜਿੰਨੀਆਂ ਵੀ ਨੌਕਰੀਆਂ ਦਿੱਤੀਆਂ ਜਾਂਦੀਆਂ ਪੰਜਾਬ ਦੇ ਨੌਜਵਾਨਾਂ ਨੂੰ ਦੇਣ ਦੀ ਬਜਾਏ ਇੱਥੇ ਰਾਜਸਥਾਨ, ਹਰਿਆਣਾ, ਯੂਪੀ, ਹਿਮਾਚਲ, ਬਿਹਾਰ ਦੇ ਲ- ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਤੇ ਦਸਵੀਂ ਤੱਕ ਪੰਜਾਬੀ ਪਾਸ ਹੋਣ ਦੀ ਜਿਹੜੀ ਸ਼ਰਤ ਹੈ, ਉਸ ਨੂੰ ਵੀ ਹਟਾ ਦਿੱਤਾ ਗਿਆ। ਤੇ ਫਿਰ ਕਿਆ ਸਮਝ ਲਿਆ ਜਾਏ ਕਿ ਪੰਜਾਬ ਸਰਕਾਰ ਪੰਜਾਬੀਆਂ ਦੇ ਹੱਕ ਦੇ ਵਿੱਚ ਹੈ ਜਾਂ ਉਹ ਕੇਂਦਰ ਦੇ ਨਾਲ ਭਾਈਵਾਲ ਕਰਕੇ ਪੰਜਾਬੀਆਂ ਦੇ ਨਾਲ ਧਰੋਹ ਕਮਾ ਰਹੀ ਹੈ? ਸੋ ਇਹ ਵੀ ਬਹੁਤ ਵੱਡਾ ਸਵਾਲ ਹੈ। ਔਰ ਇੱਥੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਪੰਜਾਬ ਦੀ ਧਰਤੀ ਦੇ ਉੱਤੇ ਜਿਹੜੇ ਪ੍ਰਵਾਸੀ ਪੰਜਾਬੀ ਹੈ, ਉਹ ਲਗਾਤਾਰ ਉਹਨਾਂ ਨੂੰ ਵਿਆਪਕ ਪੱਧਰ ਤੇ ਪੰਜਾਬ ਦੇ ਵਿੱਚ ਪੱਕੇ ਪੈਰੀਂ ਕੀਤਾ ਜਾ ਰਿਹਾ, ਉਹਨਾਂ ਨੂੰ ਸਥਾਪਿਤ ਕੀਤਾ ਜਾ ਰਿਹਾ। ਜਿਹੜੇ ਉਹਨਾਂ ਦੇ ਲੋੜੀਂਦੇ ਦਸਤਾਵੇਜ਼ ਹੈ, ਡੋਮਿਸਾਈਲ ਸਰਟੀਫਿਕੇਟ, ਆਰਥਿਕ ਤੌਰ ਤੇ ਪਛੜੇ ਹੋਣ ਦੇ ਸਰਟੀਫਿਕੇਟ, ਉਹਨਾਂ ਦੇ S C certificate, scheduled caste certificate, backward classes certificate, other backward classes certificate, rural area ਜਿਹੜੇ ਸਰਟੀਫਿਕੇਟ, ਤਰ੍ਹਾਂ ਤਰ੍ਹਾਂ ਦੇ ਜਿਹੜੇ ਦਸਤਾਵੇਜ਼ ਹੈ, ਉਹ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਲਗਾਤਾਰ ਵਿਆਪਕ ਪੱਧਰ ਤੇ ਪ੍ਰਵਾਸੀ ਪੰਜਾਬੀਆਂ ਦੇ ਬਣਾ ਰਹੀ ਹੈ। ਤੇ ਉਸ ਦੇ ਨਾਲ ਨਾਲ ਜਿੰਨੇ ਵੀ ਪੰਜਾਬ ਦੇ ਵਿੱਚ ਮੌਜੂਦਾ ਹਕੂਮਤ ਵੱਲੋਂ ਅਹ, ਨੀਂਹ ਪੱਥਰ ਰੱਖੇ ਜਾ ਰਹੇ ਆ, ਉਦਘਾਟਨੀ ਪੱਥਰ ਲਗਾਏ ਜਾ ਰਹੇ ਆ, ਉਹਨਾਂ ਦੇ ਵਿੱਚ ਪੰਜਾਬੀ ਪੰਜਾਬੀ ਦਾ ਜਿਹੜਾ ਮਲੀਆਮੇਟ ਕਰਤਾ, ਉਹਦੇ ਵਿੱਚ ਪੰਜਾਬੀ ਨੂੰ ਮਨਫੀ ਕਰਤਾ, ਉਹਦੇ ਵਿੱਚ ਹਿੰਦੀ ਦੇ ਵਿੱਚੋਂ ਲਿਖੇ ਜਾ ਰਹੇ ਆ। ਤੇ ਉਸ ਤੋਂ ਬਾਅਦ ਇੱਕ ਜਿਹੜੀ ਅਹਿਮ ਗੱਲ ਹੈ, ਬਹੁਤ ਧਿਆਨ ਦੇਣ ਯੋਗ ਗੱਲ ਹੈ ਕਿ ਗੈਂਗਸਟਰਵਾਦ ਔਰ ਨਸ਼ਿਆਂ ਦੀ ਆੜ ਦੇ ਵਿੱਚ ਪੰਜਾਬੀ ਨੌਜਵਾਨਾਂ ਦੀ ਜਿਹੜੀ ਨਸਲਕੁਸ਼ੀ ਪੰਜਾਬ ਦੇ ਵਿੱਚ ਕੀਤੀ ਜਾ ਰਹੀ ਹੈ, ਇਹ ਬਹੁਤ ਵੱਡਾ ਅਹਿਮ ਹੈ ਸਵਾਲ ਹੈ। ਔਰ ਜਿੱਥੇ ਨੌਜਵਾਨਾਂ ਨੂੰ ਇਸ ਗੱਲ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ, ਉੱਥੇ ਆਰਥਿਕ ਤੌਰ ਤੇ ਕਮਜ਼ੋਰ ਜਿਹੜੇ ਵਰਗ ਹੈਗੇ ਆ, ਸ਼ਡਿਊਲਡ ਕਾਸਟ ਲੋਕ ਹੈਗੇ ਆ, ਬੈਕਵਰਡ ਕਲਾਸਿਸ ਲੋਕ ਹੈਗੇ ਆ, ਮਿਹਨਤਕਸ਼ ਕਿਰਤੀ ਕਾਮੇ ਆ, ਉਹਨਾਂ ਨੂੰ ਉਜਾੜਨ ਦੇ ਲਈ ਵੀ, ਉਹਨਾਂ ਨੂੰ ਵਸਾਉਣ ਦੀ ਬਜਾਏ ਉਜਾੜਨ ਦੇ ਲਈ ਵੀ ਜਿਹੜੀ ਪੰਜਾਬ ਸਰਕਾਰ, ਕੇਂਦਰ ਸਰਕਾਰ, ਸਾਰੀਆਂ ਹੀ ਸਰਕਾਰਾਂ ਮਿਲ ਕੇ ਜਿਹੜੀਆਂ ਕਾਰਜਸ਼ੀਲ ਹੈ। ਹੁਣ ਜੇ ਆਪਾਂ ਇਸ ਮੁੱਦੇ ਦੀ ਗੱਲ ਕਰੀਏ ਤੇ ਇਹ ਮੁੱਦਾ ਬੜਾ ਅਹਿਮ ਹੈ। ਇਸ ਮੁੱਦੇ ਦੇ ਵਿੱਚ ਅ, ਸਾਰੀਆਂ ਜਿਹੜੀਆਂ ਸਿਆਸੀ ਧਿਰਾਂ ਹੈਗੀਆਂ, ਸਿਆਸੀ ਪਾਰਟੀਆਂ ਦੇ ਆਗੂ ਹੈ, ਉਹਨਾਂ ਨੇ ਇਸ ਗੱਲ ਦੀ ਮੁਖਾਲਫਤ ਕੀਤੀ ਹੈ ਕਿ ਜਿਹੜਾ ਇੱਕ ਨਵੰਬਰ ਨੂੰ ਸਰਦ ਰੁੱਤ ਦੇ ਵਿੱਚ ਲੋਕ ਸਭਾ ਦੇ ਪਾਰਲੀਮੈਂਟ ਦੇ ਵਿੱਚ ਇਹ ਜਿਹੜੀ ਤਜਵੀਜ਼ ਲੈ ਕੇ ਆਈ ਜਾ ਰਹੀ ਹੈ ਕਿ ਇੱਕ ਸੌ ਇਕੱਤੀਵੀਂ ਸੋਧ ਸੰਵਿਧਾਨ ਦੀ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਪੰਜਾਬ ਦੇ ਨਾਲੋਂ ਚੰਡੀਗੜ੍ਹ ਨੂੰ ਵੱਖ ਕਰ ਦਿੱਤਾ ਜਾਣਾ ਸਦਾ ਲਈ। ਇਹਦੇ ਵਿੱਚ ਚਾਹੇ ਭਗਵੰਤ ਮਾਨ, ਉਹਨਾਂ ਨੇ ਅਖਬਾਰੀ ਬਿਆਨ ਜ਼ਰੂਰ ਦਿੱਤਾ ਹੈ ਕਿ ਉਹਨਾਂ ਨੇ ਕਿਹਾ ਕਿ ਕੇਂਦਰ ਦੇ ਨਾਪਾਕ ਮਨਸੂਬੇ ਸਫਲ ਨਹੀਂ ਹੋਣ ਦੇਵਾਂਗੇ, ਤੇ ਇਹ ਮਾਨ ਸਾਹਿਬ ਕਹਿੰਦੇ ਆ। ਪਰ ਮਾਨ ਸਾਹਿਬ ਨੇ ਕਦੇ ਵੀ ਜਦੋਂ ਪੰਜਾਬ ਵਿਰੋਧੀ ਫੈਸਲੇ ਕੇਂਦਰ ਦੀ ਹਕੂਮਤ ਵੱਲੋਂ ਆਏ ਆ, ਕਦੇ ਜਾ ਕੇ ਦਿੱਲੀ ਧਰਨਾ ਨਹੀਂ ਲਾਇਆ, ਕਦੇ ਜਾ ਕੇ ਮੋਦੀ ਸਾਹਿਬ ਦੇ ਖਿਲਾਫ ਜਾਂ ਬੀਜੇਪੀ ਗਵਰਨਮੈਂਟ ਦੇ ਖਿਲਾਫ ਕੋਈ ਸੰਘਰਸ਼ ਨਹੀਂ ਵਿੱਢਿਆ। ਜਦ ਕਿ ਜਦੋਂ ਕੇਜਰੀਵਾਲ ਸਾਹਿਬ ਦੇ ਉੱਤੇ ਭ੍ਰਿਸ਼ਟਾਚਾਰ ਨੂੰ ਲੈ ਕੇ, ਕਰਪਸ਼ਨ ਨੂੰ ਲੈ ਕੇ ਮਾਮਲਾ ਦਰਜ ਹੁੰਦਾ ਹੈ, ਤੇ ਉੱਥੇ ਅ, ਸਾਰੀ ਜਿਹੜੀ ਲੀਡਰਸ਼ਿਪ, ਸਾਰੇ ਜਿਹੜੇ ਇੱਥੋਂ ਦੇ ਵਰਕਰ, ਲੀਡਰ, ਵਲੰਟੀਅਰ ਸਾਰੇ ਜਾ ਕੇ ਉੱਥੇ ਕੇਜਰੀਵਾਲ ਨੂੰ ਬਚਾਉਣ ਦੇ ਲਈ ਉਹਦੇ ਹਾ ਦਾ ਨਾਰਾ ਮਾਰਦੇ ਆ। ਤੇ ਇਹਦਾ ਮਤਲਬ ਕੀ ਹੋਇਆ ਕਿ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਕਹਿੰਦੇ ਸੀ, ਇਹ ਆਮ ਲੋਕਾਂ ਦੀ ਸਰਕਾਰ ਤਾਂ ਨਹੀਂ ਰਹੀ, ਇਹ ਤੇ ਹੁਣ ਕੇਜਰੀਵਾਲ ਦੀ ਸਰਕਾਰ ਬਣ ਗਈ, ਅਮੀਰਾਂ ਦੀ ਸਰਕਾਰ ਬਣ ਗਈ, ਅਰਬਾਪਤੀਆਂ, ਖ- ਅ, ਖਰਬਪਤੀਆਂ, ਕਰੋੜਾਂਪਤੀਆਂ ਦੀ ਸਰਕਾਰ ਬਣ ਗਈ। ਹੁਣ ਅ, ਪ੍ਰਤਾਪ ਸਿੰਘ ਬਾਜਵਾ ਨੇ ਵੀ ਕਿਹਾ ਕਿ ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਇਕਜੁੱਟ ਹੋਣ। ਅ, ਇਹਦੇ ਵਿੱਚ ਬਾਜਵਾ ਸਾਹਿਬ, ਤੁਸੀਂ ਵੀ ਦੋਸ਼ੀ ਹੋ। ਤੁਸੀਂ ਵੀ ਅ, ਜਿਹੜਾ ਹੱਕ ਵਿਸਾਰਨ ਦੇ ਲਈ ਕੋਈ ਪੰਜਾਬ ਦਾ ਹਾ ਦਾ ਨਾਰਾ ਨਹੀਂ ਮਾਰਿਆ। ਔਰ ਪੰਜਾਬੀਆਂ ਦੀ ਸਿਰਮੌਰ ਖੇਤਰੀ ਪਾਰਟੀ, ਅ, ਸਰਦਾਰ ਸੁਖਬੀਰ ਸਿੰਘ ਬਾਦਲ ਜਿਸ ਦੇ ਪ੍ਰਧਾਨ ਹੈ, ਉਹਨਾਂ ਨੇ ਵੀ ਕਿਹਾ ਕਿ ਇਹ ਜਿਹੜਾ ਕੇਂਦਰ ਦਾ ਆਉਣ ਵਾਲਾ ਫੈਸਲਾ ਹੈ, ਇਹ ਜਿਹੜਾ ਪੰਜਾਬੀਆਂ ਨਾਲ ਸ਼ਰੇਆਮ ਧੋਖਾ ਹੈ। ਔਰ ਉਹਨਾਂ ਨੇ ਇਸ ਗੱਲ ਦਾ ਦਾਅਵਾ ਵੀ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅ, ਕੇਂਦਰ ਸਰਕਾਰ ਦੇ ਇਸ ਪੰਜਾਬ ਵਿਰੋਧੀ ਫੈਸਲੇ ਦੇ ਖਿਲਾਫ ਡਟ ਕੇ ਸੰਘਰਸ਼ ਕਰੇਗਾ ਔਰ ਪੰਜਾਬ ਦੇ ਨਾਲ ਖੜੇਗਾ। ਇਹ ਕਦੇ ਵੀ ਨਹੀਂ ਹੋਣ ਦੇਵਾਂਗੇ, ਕਿਉਂਕਿ ਅ, ਸ਼੍ਰੋਮਣੀ ਅਕਾਲੀ ਦਲ ਦਾ ਹਮੇਸ਼ਾ ਇਹ ਤਰਕ ਰਿਹਾ ਕਿ ਜਿਹੜਾ ਇਹ ਚੰਡੀਗੜ੍ਹ ਹੈਗਾ, ਇਹ ਚੰਡੀਗੜ੍ਹ ਪੰਜਾਬ ਨੂੰ ਉਜਾੜ ਕੇ ਜਾਂ ਪੰਜਾਬ ਦੇ ਕਿਸਾਨਾਂ ਨੂੰ ਉਜਾੜ ਕੇ ਪੰਜਾਬ ਦੀ ਧਰਤੀ ਦੇ ਉੱਤੇ ਵਸਾਇਆ ਗਿਆ। ਸਾਰੇ ਜਿਹੜੇ ਇਹਦੇ ਵਸੀਲੇ ਸੀਗੇ, ਚਾਹੇ ਭੂਗੋਲਿਕ ਸਥਿਤੀ ਹੈ, ਚਾਹੇ ਉਹ ਸਿਆਸੀ ਹੈ, ਚਾਹੇ ਉਹ ਸਮਾਜਿਕ ਹੈ, ਸਾਰੀ ਪੰਜਾਬ ਦੀ ਹੈਗੀ ਹੈ। ਤੇ ਇਹਦੇ ਨਾਲ ਇਹ ਬਹੁਤ ਵੱਡਾ ਜਿਹੜਾ ਅਨਿਆਂ ਹੈਗਾ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਵੀ ਇਸ ਗੱਲ ਦੇ ਵਿੱਚ ਅ, ਜਿਹੜੀ ਅ, ਦਖਲਅੰਦਾਜ਼ੀ ਕਰਕੇ ਪੰਜਾਬ ਦੇ ਹੱਕਾਂ ਤੇ ਸਿੱਧਾ ਹਮਲਾ ਕਰਾਰ ਦਿੰਦਿਆਂ ਸਰਕਾਰ ਦੀ, ਕੇਂਦਰ ਸਰਕਾਰ ਦੀ ਨਿੰਦਾ ਕੀਤੀ ਹੈ। ਸੋ ਸਾਥੀਓ, ਅ, ਅੱਜ ਨਾ ਸਾਨੂੰ ਸਾਰਿਆਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਪੰਜਾਬ ਦੇ ਨਾਲ ਕੌਣ ਖੜਾ ਹੈ ਤੇ ਕੌਣ ਪੰਜਾਬ ਦੇ ਨਾਲ ਨਹੀਂ ਖੜਾ। ਮੈਂ ਸਾਰੀਆਂ ਧਿਰਾਂ ਨੂੰ, ਸਾਰੇ ਲੀਡਰਾਂ ਨੂੰ ਇਸ ਚੈਨਲ ਵੱਲੋਂ ਬੇਨਤੀ ਕਰਦਾ ਕਿ ਫੋਕੀ ਅ, ਸ਼ੋਸ਼ੇਬਾਜ਼ੀ ਜਾਂ ਫੋਕੀ ਬਿਆਨਬਾਜ਼ੀ ਕਰਨ ਦੀ ਬਜਾਏ ਪੰਜਾਬ ਦੇ ਵਿੱਚ ਖੜਨ ਦਾ ਮੌਕਾ ਆ ਗਿਆ, ਸਮਾਂ ਆ ਗਿਆ। ਅੱਜ ਦੇਖਣਾ ਹੋਏਗਾ, ਪੰਜਾਬ ਦੇ ਲੋਕ ਇਸ ਆਸ ਦੇ ਵਿੱਚ ਹੈ ਕਿ ਕਿਹੜਾ ਲੀਡਰ, ਕਿਹੜੀ ਪਾਰਟੀ ਪੰਜਾਬ ਦੇ ਅ, ਲੋਕਾਂ ਦੇ ਲਈ ਖੜਾ ਹੈ। ਕਿਉਂਕਿ ਕਿਸੇ ਸ਼ਾਇਰ ਨੇ ਲਿਖਿਆ ਹੈ, ਕਹਿੰਦਾ ਜਿਨ੍ਹਾਂ ਧੌਣਾਂ ਦੇ ਸਰ ਨਹੀਂ ਹੁੰਦੇ, ਜਿਨ੍ਹਾਂ ਧੌਣਾਂ ਦੇ ਸਰ ਨਹੀਂ ਹੁੰਦੇ, ਉਹ ਆਦਮੀ ਮੋਹਤਬਰ ਨਹੀਂ ਹੁੰਦੇ। ਪਿੰਜਰੇ ਵਿੱਚ ਬੰਦ ਪਰਿੰਦਿਆਂ ਦੇ ਪਰ ਹੁੰਦਿਆਂ ਵੀ ਪਰ ਨਹੀਂ ਹੁੰਦੇ। ਕਿਉਂ ਹਵਾ ਵਿੱਚ ਦੇ ਰਿਹਾ ਹੈ ਦਸਤਕ, ਕਿਉਂ ਹਵਾ ਵਿੱਚ ਦੇ ਰਿਹਾ ਹੈ ਦਸਤਕ, ਉਜੜਿਆਂ ਘਰਾਂ ਦੇ ਕਦੇ ਦਰ ਨਹੀਂ ਹੁੰਦੇ। ਮੱਥੇ ਉਹਨਾਂ ਦੇ ਲਿਖਿਆ ਸਫ਼ਰ ਹੁੰਦਾ ਹੈ, ਮੱਥੇ ਉਹਨਾਂ ਦੇ ਲਿਖਿਆ ਸਫ਼ਰ ਹੁੰਦਾ ਹੈ, ਟੱਪਰੀ ਵਾਸਾਂ ਦੇ ਕਦੇ ਘਰ ਨਹੀਂ ਹੁੰਦੇ। ਉਮਰ ਇਸ਼ਕ ਦੀ ਤਵੀਲ ਨਹੀਂ ਹੁੰਦੀ, ਉਮਰ ਇਸ਼ਕ ਦੀ ਤਵੀਲ ਨਹੀਂ ਹੁੰਦੀ, ਕਿੱਸੇ ਇਸ ਦੇ ਮੁਖਤਸਰ ਨਹੀਂ ਹੁੰਦੇ। ਕਿਸੇ ਲਾਲਸਾ ਦੀ ਹੱਦ ਨਹੀਂ ਹੁੰਦੀ, ਖੂਹ ਇੱਛਾਵਾਂ ਦੇ ਭਰ ਨਹੀਂ ਹੁੰਦੇ। ਸਿਰਾਂ ਦੀ ਬਾਜੀ ਦੇ ਬਿਨਾਂ ਰਾਹੀ, ਸਿਰਾਂ ਦੀ ਬਾਜੀ ਦੇ ਬਿਨਾਂ ਮਸਲੇ ਜੀਸਤ ਦੇ ਸਰ ਨਹੀਂ ਹੁੰਦੇ। ਸੋ ਇਹ ਜਿਹੜੇ ਮਸਲੇ ਆ, ਬੜੇ ਅਹਿਮ ਮਸਲੇ ਆ, ਪੰਜਾਬੀਆਂ ਦੇ ਭਵਿੱਖ ਨਾਲ ਜੁੜੇ ਆ, ਪੰਜਾਬ ਪੰਜਾਬ ਦੇ ਨਾਲ ਜੁੜਿਆ, ਪੰਜਾਬ ਦੀ ਵਿਰਾਸਤ ਨਾਲ ਜੁੜਿਆ। ਔਰ ਸਾਨੂੰ ਸਾਰਿਆਂ ਨੂੰ ਇਸ ਗੱਲ ਬਾਰੇ ਯਾਦ ਰੱਖਣਾ ਚਾਹੀਦਾ, ਆਪਣੇ ਧਿਆਨ ਦੇ ਵਿੱਚ ਇਹ ਗੱਲ ਬਿਠਾ ਲੈਣੀ ਚਾਹੀਦੀ ਹੈ।
ਕਿ ਜ਼ੁਲਮ ਕਦੇ ਰੁਕਦੇ ਨਹੀਂ, ਜ਼ੁਲਮ ਕਦੇ ਰੁਕਦੇ ਨਹੀਂ, ਠੱਲੇ ਜਾਂਦੇ ਨੇ, ਤਖਤ ਮਿਲਦੇ ਨਹੀਂ, ਮੱਲੇ ਜਾਂਦੇ ਨੇ। ਇਹ ਤਖਤ ਹੈ ਨਾ ਜਿਹੜੇ, ਇਹ ਖੋਹੇ ਜਾਂਦੇ ਆ, ਇਹ ਮਿਲਦੇ ਨਹੀਂ ਹੁੰਦੇ ਕਦੇ ਵੀ। ਔਰ ਮੈਂ ਇੱਕ ਗੱਲ ਸਾਰਿਆਂ ਨੂੰ ਇੱਕ ਵਾਰ ਫੇਰ ਅੰਤ ਦੇ ਵਿੱਚ ਸਾਰੀਆਂ ਪਾਰਟੀਆਂ ਨੂੰ, ਸਾਰੇ ਲੀਡਰਾਂ ਨੂੰ ਕਹਿ ਦਿਆਂ ਕਿ ਫੋਕੀ ਬਿਆਨਬਾਜ਼ੀ ਕਰਨ ਦੀ ਬਜਾਏ ਆਓ ਅੱਜ ਸਮਾਂ ਪੰਜਾਬ ਦੇ ਹੱਕ ਦੇ ਵਿੱਚ ਖੜਨ ਦਾ, ਪੰਜਾਬ ਦੇ ਲਈ ਹਾਅ ਦਾ ਨਾਅਰਾ ਮਾਰਨ ਦਾ, ਕਿਉਂਕਿ ਸਾਡੀ ਹੋਂਦ ਦਾ ਸਵਾਲ ਹੈ। ਹਰ ਕੋਈ ਗੱਲ ਅਨੋਖੀ ਕਰ, ਹਰ ਕੋਈ ਗੱਲ ਅਨੋਖੀ ਕਰ, ਬੁਜ਼ਦਾ ਬੁਜ਼ਦਿਲਾਂ ਵਾਂਗ ਨਾ ਹੌਂਕੇ ਭਰ, ਜੀਣਾ ਤਾਂ ਹੱਸ ਕੇ ਹੀ ਜੀ, ਆਪਣੇ ਕੋਲੋਂ ਆਪ ਨਾ ਡਰ। ਲੋਹੇ ਵਾਂਗ ਬਣਾ ਲੈ ਜਿਗਰਾ, ਲੋਹੇ ਵਾਂਗ ਬਣਾ ਲੈ ਜਿਗਰਾ, ਰੇਤ ਦੇ ਕਦੇ ਨਾ ਰਹਿੰਦੇ ਘਰ। ਚਿਹਰੇ ਤੇ ਕਿਉਂ ਮੌਤ ਦੇ ਚਿੰਨ੍ਹ, ਚਿਹਰੇ ਤੇ ਕਿਉਂ ਮੌਤ ਦੇ ਚਿੰਨ੍ਹ, ਮਰਨਾ ਹੈ ਤਾਂ ਕੁਝ ਕਰਕੇ ਮਰ। ਸੋ ਮੌਤ ਸਦੀਵੀ ਹੈ, ਹਰ ਇਨਸਾਨ ਦੀ, ਜੀਵ ਜੰਤੂ, ਪੰਛੀ, ਜਾਨਵਰ ਦੀ ਆਉਣੀ ਹੈ, ਪਰ ਇਸ ਜ਼ਿੰਦਗੀ ਦੇ ਵਿੱਚ ਜੇ ਆ ਕੇ ਅਸੀਂ ਮਨੁੱਖਤਾ ਲਈ, ਇਨਸਾਨੀਅਤ ਨੂੰ ਜਿੰਦਾ ਰੱਖਣ ਦੇ ਲਈ, ਦੇਸ਼ ਕੌਮ ਨੂੰ ਬਚਾਉਣ ਦੇ ਲਈ, ਪਰਿਵਾਰਾਂ ਦਾ ਭਵਿੱਖ ਸਲਾਮਤ ਕਰਨ ਦੇ ਲਈ, ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਰੁੱਖ ਦੀ ਤਰ੍ਹਾਂ ਆਪ ਧੁੱਪ ਦੇ ਵਿੱਚ ਸੜ ਕੇ ਉਹਨਾਂ ਨੂੰ ਸਦੀਵੀ ਠੰਡਕ ਸੁੱਖ ਦੇਣ ਦੀ ਬਜਾਏ ਜੇ ਅਸੀਂ ਇਸ ਧਰਤੀ ਤੋਂ ਏਦਾਂ ਹੀ ਚਲੇ ਗਏ, ਫਿਰ ਸਾਡਾ ਇਸ ਧਰਤੀ ਦੇ ਉੱਤੇ ਆਉਣਾ ਉਹ ਫਿਰ ਵਫਾ ਨਹੀਂ ਹੈ। ਫਿਰ ਤਾਂ ਜਾਨਵਰਾਂ ਔਰ ਮਨੁੱਖ ਦੇ ਵਿੱਚ ਕੋਈ ਫਰਕ ਨਹੀਂ। ਮਨੁੱਖ ਨੇ ਵੀ ਆਪਣੀ ਜ਼ਿੰਦਗੀ ਜੀ ਕੇ ਮਰ ਜਾਣਾ ਤੇ ਇਦਾਂ ਹੀ ਜਾਨਵਰ ਚਲੇ ਜਾਂਦੇ ਆ। ਫਿਰ ਜਾਨਵਰਾਂ ਦੇ ਵਿੱਚ ਔਰ ਮਨੁੱਖ ਦੇ ਵਿੱਚ ਕੋਈ ਅੰਤਰ ਨਹੀਂ ਰਹਿੰਦਾ। ਸੋ ਅੱਜ ਲੋੜ ਹੈ ਪੰਜਾਬ ਦੇ ਹੱਕ ਵਿੱਚ ਖੜਨ ਦੀ, ਪੰਜਾਬ ਦੀ ਹੋਂਦ ਨੂੰ ਬਚਾਉਣ ਦੀ। ਇਹ ਸਾਰੀਆਂ ਧਿਰਾਂ ਨੂੰ ਇਕੱਠੀਆਂ ਹੋ ਕੇ ਇਸ ਗੱਲ ਵੱਲ, ਇਸ ਗੱਲ ਲਈ ਹੰਭਲਾ ਮਾਰਨਾ ਚਾਹੀਦਾ ਹੈ ਕਿ ਆਹ ਜਿਹੜੀ ਸਾਡੀ ਪੰਜਾਬੀ ਯੂਨੀਵਰਸਿਟੀ ਦਾ ਮਸਲਾ ਹੈ, ਸਾਡੇ ਬੀਬੀਐਮਬੀ ਦਾ ਮਸਲਾ, ਸਾਡੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਚੰਡੀਗੜ੍ਹ ਪੰਜਾਬ ਤੋਂ ਖੋਹਣ ਦਾ ਮਸਲਾ ਹੈ, ਇਹਦੇ ਉੱਤੇ ਡਟ ਕੇ ਪਹਿਰਾ ਦਿਆ ਜਾਵੇ ਔਰ ਮੂੰਹ ਤੋੜ ਜਵਾਬ ਕੇਂਦਰ ਦੀ ਹਕੂਮਤ ਨੂੰ ਦੇ ਕੇ, ਕਿਉਂਕਿ ਪੰਜਾਬੀ ਅਣਖ ਨਾਲ ਜਿਉਣਾ ਜਾਣਦੇ ਆ, ਪੰਜਾਬੀ ਅਣਖ ਨਾਲ ਤੁਰਨਾ ਮੜਕ ਨਾਲ ਜਾਣਦੇ ਆ। ਪੰਜਾਬੀਆਂ ਨੂੰ ਆਉਂਦਾ ਕਿ ਜਿਹੜੇ ਹੱਕ ਹੈ ਕਿਸ ਤਰ੍ਹਾਂ ਖੋਹੇ ਜਾਂਦੇ ਨੇ ਔਰ ਕਿਸ ਤਰ੍ਹਾਂ ਜਿਹੜੀਆਂ ਸੰਘਰਸ਼ ਦੀਆਂ ਲੜਾਈਆਂ ਲੜੀਆਂ ਜਾਂਦੀਆਂ, ਕਿਉਂਕਿ ਦੇਸ਼ ਦੀ ਆਜ਼ਾਦੀ ਵਿੱਚ ਵੀ ਪੰਜਾਬੀਆਂ ਨੇ ਵੱਡਾ ਰੋਲ ਅਦਾ ਕੀਤਾ, ਚਾਹੇ ਉਹ ਦੇਸ਼ ਦੀ ਆਜ਼ਾਦੀ ਦੀ ਗੱਲ ਹੋਵੇ, ਚਾਹੇ ਉਹ ਮੁਗਲਾਂ ਦੇ ਨਾਲ ਆਢਾ ਲੈਣ ਦੀ ਗੱਲ ਹੋਵੇ। ਤੋ ਚਾਲੀ ਚਾਲੀ ਸਿੰਘ ਜਦੋਂ ਸਵਾ ਸਵਾ ਦਸ ਲੱਖ ਫੌਜ ਦਾ ਜਿਹੜਾ ਟਾਕਰਾ ਚਾਲੀ ਸਿੰਘਾਂ ਨੇ ਕੀਤਾ ਸੀ, ਸਵਾ ਲੱਖ ਸੇ ਇੱਕ ਲੜਾਊਂ ਤਭੀ ਗੋਬਿੰਦ ਸਿੰਘ ਨਾਮ ਕਹਾਊਂ। ਇਸ ਤਾਂ ਉਸ ਗੁਰੂ ਗੋਬਿੰਦ ਸਿੰਘ ਦੇ ਵਾਰਸ ਹੈ, ਉਸ ਦੇ ਜਿਹੜੇ ਅੱਗੇ ਜਨਰੇਸ਼ਨ ਹੈ। ਸੋ ਸਾਨੂੰ ਆਪਣੇ ਗੁਰੂਆਂ, ਪੀਰਾਂ, ਪੈਗੰਬਰਾਂ ਤੋਂ ਇਸ ਗੱਲ ਦੀ ਸੇਧ ਲੈਂਦਿਆਂ, ਗੁਰਬਾਣੀ ਦਾ ਓਟ ਆਸਰਾ ਲੈ ਕੇ ਇਸ ਜਿਹੜੇ ਜ਼ਿੰਦਗੀ ਦੇ ਲਾਹੇ ਪ੍ਰਾਪਤ ਕਰਨ ਦੇ ਲਈ ਅੱਜ ਆਪਣੀ ਹੋਂਦ, ਆਪਣਾ ਜੀਵਨ, ਆਪਣੀ ਜ਼ਿੰਦਗੀ, ਆਪਣਾ ਭਵਿੱਖ ਬਚਾਉਣ ਦੀ ਲੋੜ ਹੈ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਬੇਨਤੀ ਕਰਦਾ ਕਿ ਜਿਨ੍ਹਾਂ ਜਿਨ੍ਹਾਂ ਸਾਥੀਆਂ ਨੇ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਹਾਡੀਆਂ ਜਿਹੜੇ ਲਾਈਕ ਸ਼ੇਅਰ ਕਰਨ ਦੇ ਨਾਲ, ਸਬਸਕ੍ਰਾਈਬ ਕਰਨ ਦੇ ਨਾਲ ਸਾਡਾ ਹੌਸਲਾ ਵੱਧਦਾ ਹੈ ਔਰ ਆਪਣੇ ਜਿਹੜੇ ਅਹ, ਵਡਮੁੱਲੇ ਵਿਚਾਰ ਹੈ, ਉਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸਿਆ ਕਰੋ ਔਰ ਦੱਸਿਆ ਕਰੋ ਕਿ ਸਾਡੀਆਂ ਗਲਤੀਆਂ ਕੀ ਨੇ, ਅਸੀਂ ਕਿਸ ਤਰ੍ਹਾਂ ਦੇ ਪ੍ਰੋਗਰਾਮ ਪੇਸ਼ ਕਰੀਏ, ਅਸੀਂ ਕਿਸ ਤਰ੍ਹਾਂ ਦੇ ਸਬਜੈਕਟ, ਕਿਸ ਤਰ੍ਹਾਂ ਦੇ ਮੁੱਦੇ, ਅਹ, ਕਿਉਂਕਿ ਸਾਡੀ ਜ਼ਿੰਮੇਵਾਰੀ ਹੈ, ਕਿਉਂਕਿ ਜਿੰਦਾ ਹੋ ਤਾਂ ਜਿੰਦਾ ਨਜ਼ਰ ਆਣਾ ਜ਼ਰੂਰੀ ਹੈ, ਕਿਉਂਕਿ ਅਸੀਂ ਇਸ ਗੱਲ ਦੇ ਮੁਦਈ ਹੈ ਕਿ ਜਿੰਦਾ ਹੋ ਤਾਂ ਜਿੰਦਾ ਨਜ਼ਰ ਆਣਾ ਜ਼ਰੂਰੀ ਹੈ, ਅਸੂਲੋਂ ਪੇ ਆਂਚ ਆਏ ਤੋ ਟਕਰਾਨਾ ਜ਼ਰੂਰੀ ਹੈ। ਸੋ ਜ਼ਿੰਦਗੀ ਤਾਂ ਆਉਂਦੀ ਜਾਂਦੀ ਰਹਿਣੀ ਹੈ, ਕੋਈ ਗੱਲ ਨਹੀਂ। ਦੋ ਪੈਰ ਘੱਟ ਚੱਲਣਾ ਪਰ ਤੁਰਨਾ ਮੜਕ ਦੇ ਨਾਲ, ਦੋ ਪੈਰ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ। ਸੋ ਤੁਹਾਡੀ ਹੌਸਲਾ ਅਫਜ਼ਾਈ, ਤੁਹਾਡੇ ਜਦੋਂ ਤੁਸੀਂ ਕਮੈਂਟ ਲਿਖਦੇ ਹੋ, ਹੌਸਲਾ ਅਫਜ਼ਾਈ ਕਰਦੇ ਹੋ, ਸੋ ਸਾਨੂੰ ਆਕਸੀਜਨ ਮਿਲਦੀ ਹੈ, ਜ਼ਿੰਦਗੀ ਮਿਲਦੀ ਹੈ, ਅੱਗੇ ਰਾਹ ਮਿਲਦਾ, ਸਾਨੂੰ ਹੌਸਲਾ ਮਿਲਦਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ ਦੇ ਵਿੱਚ ਫੇਰ ਕਿਸੇ ਹੋਰ ਸਬਜੈਕਟ ਦੇ ਨਾਲ, ਕਿਸੇ ਹੋਰ ਵਿਸ਼ੇ ਦੇ ਨਾਲ ਤੁਹਾਡੇ ਫੇਰ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਸ਼ੱਬਾ ਖੈਰ।